ਤੁਸੀਂ ਆਵਾਜ਼ਾਂ ਕਿਹੋ ਜਿਹੀਆਂ ਕੱਢੀਆਂ ਸੀ?
ਬਚਾਓ, ਬਚਾਓ।
ਸੋ ਮੇਰੀ ਆ ਜਿਹੜੀ ਅੰਦਰਲੀ, ਜਿਹੜੀ ਕਹਿੰਦੇ ਆ ਅੱਗ, ਉਹ ਫਿਲਮ 'ਚ ਨਿਕਲੀ ਹੈ।
ਪਿਛਲੇ ਦੋਨੇ ਜਿਹੜੇ ਪਾਰਟ ਆ, ਉਹਨਾਂ ਨਾਲੋਂ ਇੱਕ ਲੈਵਲ ਅਪ ਆ। ਸੋ ਸਾਰਿਆਂ ਨੇ ਬਹੁਤ ਵਧੀਆ ਕੰਮ ਕੀਤਾ, ਮੁੰਡੇ ਛਾ ਗਈਆਂ, ਜਿੱਦਾਂ ਮੈਂ ਪਹਿਲਾਂ ਕਿਹਾ ਸੀਗਾ।
ਫਿਲਮ ਸਿਨੇਮੇ ਘਰ ਮਾ ਜਾ ਕੇ ਦੇਖਣੀ ਯਾਰ, ਹੁੰਮ ਹੁਮਾ ਕੇ ਪਹੁੰਚਣਾ, ਆਪਣੇ ਟੱਬਰਾਂ ਨਾਲ ਪਹੁੰਚਣਾ।
ਸਾਨੂੰ ਨੇੜੇ ਨੇੜੇ ਛੱਡ ਆਏ ਨੇ, ਆਪਾਂ ਤਾਂ ਬਹੁਤ ਦੂਰ ਸੀਗੇ।
ਯੋ ਵੀਡੀਓ ਵੀ ਵਾਇਰਲ ਹੋ ਗਈ।
ਹਾਂ।
ਬਸ ਇਹ ਫਿਲਮ ਵੀ ਵਾਇਰਲ ਹੋ ਜੇ, ਫਿਰ ਮਜ਼ਾ ਆਏ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਪ ਸਾਰਿਆਂ ਦੇ ਮੂੰਹ ਤੇ ਸਮਾਈਲ ਹੋਏਗੀ। Thank you so much, ਤੁਸੀਂ ਸਾਰੇ ਆਏ। ਤੁਹਾਡੇ ਰਿਐਕਸ਼ਨ ਤੋਂ ਪਤਾ ਚੱਲ ਜਾਂਦਾ ਕਿ ਫਿਲਮ ਕਿੱਦਾਂ ਦੀ ਹੋਊਗੀ। ਸੋ ਬੜਾ ਵਧੀਆ ਲੱਗਿਆ। ਓਪਨਿੰਗ ਮੈਨੂੰ ਭੇਜਤਾ ਬੋਲਣ ਲਈ। ਮੈਂ ਅੱਗੇ ਬਾਈ ਮੈਂ ਕਿਹਾ ਅੱਗੇ ਮੈਂ ਬਾਈ ਨੂੰ ਕਹਿੰਦਾ ਸੀ ਵੀ ਇੱਥੇ ਆ ਕੇ ਕਹਿਣਾ ਪੈਂਦਾ ਸਿਨੇਮੇ ਨੂੰ ਸਪੋਰਟ ਕਰੋ, ਇਹ ਉਹ ਸਟੇਜ ਹੈ।
ਵਧੀਆ ਓਪਨਰ ਵਧੀਆ ਹੋਵੇ, ਫਿਰ ਵਧੀਆ ਚੱਲ ਜਾਂਦਾ ਕੰਮ।
So thank you so much. So ਮੈਨੂੰ ਲੱਗਦਾ ਕਿ ਫਿਲਮ ਨੇ ਕਾਫੀ ਕੰਮ ਕਰਤਾ ਹੈ, ਬਾਕੀ ਕੰਮ ਆਡੀਅੰਸ ਦਾ ਹੁੰਦਾ ਹੈ ਨਾ। ਸੋ ਜੇ ਪ੍ਰੀਮੀਅਰ 'ਚ ਫਿਲਮ ਇੰਜੋਏ ਹੋ ਜੇ ਤਾਂ ਮੈਨੂੰ ਲੱਗਦਾ ਆਡੀਅੰਸ ਹੋਰ ਜ਼ਿਆਦਾ ਇੰਜੋਏ ਕਰਦੀ ਹੈ। ਸੋ ਸੱਚੀ ਮੈਨੂੰ ਲੱਗਦਾ ਤੁਸੀਂ ਸਾਰਿਆਂ ਨੇ ਬਹੁਤ ਆਨੰਦ ਲਿਆ ਹੋਣਾ ਹੈ ਨਾ। So thank you so much, ਤੁਸੀਂ ਸਾਰੇ ਆਏ। ਕੱਲ੍ਹ ਨੂੰ ਫਿਲਮ ਸਿਨੇਮਿਆਂ 'ਚ ਆ ਜਾਣੀ ਹੈ। ਸੋ ਹੌਲੀ ਹੌਲੀ ਬਾਕੀ ਸਾਰੀ ਕਾਸਟ, ਬਾਕੀ ਸੁੰਦਰੀਆਂ ਇੱਧਰੋਂ। ਅੱਛਾ, ਸੋ ਜੱਸੀ ਬਾਈ, ਕਰਮਜੀਤ ਬਾਈ, ਘੁੱਗੀ ਭਾਜੀ, ਸਾਰੀ ਟੀਮ ਨੇ ਬਹੁਤ ਸੋਹਣਾ ਕੰਮ ਕੀਤਾ। ਸੋ ਮੈਂ ਪਹਿਲੀ ਵਾਰੀ ਇਹ ਕਰੈਕਟਰ ਕਰਿਆ। ਸੋ ਮੇਰੀ ਆ ਜਿਹੜੀ ਅੰਦਰਲੀ, ਜਿਹੜੀ ਕਹਿੰਦੇ ਆ ਅੱਗ, ਉਹ ਫਿਲਮ 'ਚ ਨਿਕਲੀ ਹੈ। ਸੋ
ਮਾਂ ਦੇ ਅੰਦਰਲੀ ਜਨਾਨੀ ਨਿਕਲੀ।
ਜਗਜੀਤ, ਮਾਸੀ ਨੂੰ ਕਦੋਂ ਦਿਖਾ ਰਹੇ ਹੋ ਫਿਰ ਫਿਲਮ?
ਉਹਨਾਂ ਨੇ ਹੁਣ ਆਪੇ ਦੇਖ ਲੈਣੀ ਹੈ, ਉਹਨਾਂ ਨੂੰ ਲੱਗਣਾ ਕਿ ਉਹਨਾਂ ਦੀ ਭੈਣ ਫਿਲਮ 'ਚ ਹੈ ਤਾਂ ਉਹਨਾਂ ਨੇ ਚਲੇ ਜਾਣਾ। ਸੋ ਅਗਲਾ ਮਾਈਕ ਮੈਂ ਜੱਸੀ ਬਾਈ ਨੂੰ ਦਊਂ। Thank you.
ਬੋਲੋ
ਹਾਂ,
ਸੰਜੂ ਭਾਈ, ਆਓ।
ਆ ਜਾਓ, ਆ ਜਾਓ। ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ thanks, ਤੁਸੀਂ ਸਾਰੇ ਜਣੇ ਇੱਥੇ ਆਏ ਹੋ ਤੇ ਉਮੀਦ ਕਰਦਾ ਤੁਹਾਨੂੰ ਫਿਲਮ ਵਧੀਆ ਲੱਗੀ ਹੋਊ, ਕਿਉਂਕਿ ਜਿੰਨੇ ਕੁ ਜਾਣੇ ਸੀ, ਸੌਰੀ,
ਉੱਚੀ ਬੋਲੋ ਵੀਰੇ।
ਮੈਂ ਤਾਂ ਬਹੁਤ ਉੱਚੀ ਬੋਲ ਰਿਹਾ ਵੀਰੇ,
ਤੁਸੀਂ ਹੌਲੀ ਬੋਲੋ ਬਈ।
ਉਹ ਉਹਨਾਂ ਨੂੰ ਹੌਲੀ ਬੋਲਣਾ ਪੈਣਾ।
ਆ ਗਏ ਡਾਇਰੈਕਟਰ ਚਿੱਤੇ ਚੌਧਰੀ ਜੀ, ਟੀਨਾ ਜੀ।
ਉਹ ਆ ਗਏ ਡਾਇਰੈਕਟਰ ਸਾਹਿਬ ਵੀ ਆ।
ਹਾਂਜੀ ਹਾਂਜੀ ਹਾਂਜੀ।
ਸੋ ਉਮੀਦ ਕਰਦਾ ਕਿ ਤੁਹਾਨੂੰ ਫਿਲਮ ਵਧੀਆ ਲੱਗੂਗੀ, ਕਿਉਂਕਿ ਕੱਲ੍ਹ ਨੂੰ ਰਿਲੀਜ਼ ਹੋ ਜਾਣੀ ਆ। ਪ੍ਰੀਮੀਅਰ ਸਾਰਿਆਂ ਨੇ ਬਹੁਤ ਇੰਜੋਏ ਕੀਤਾ, ਅਸੀਂ ਬਹੁਤ ਇੰਜੋਏ ਕੀਤਾ ਖੁਦ, ਕਿਉਂਕਿ ਫਿਲਮ ਦੇਖਣ ਦਾ ਮੌਕਾ ਮਿਲਿਆ ਨਹੀਂ ਸੀ, ਡਬਿੰਗ ਤੇ ਦੇਖੀ ਸੀਗੀ, ਉਸ ਤੋਂ ਬਾਅਦ ਹੁਣ ਦੇਖੀ ਆ। ਸੋ ਬਾਕੀ ਕਰਮ ਜੀ ਵੀਰਾ, ਘੁੱਗੀ ਭਾਜੀ, ਸਾਰਿਆਂ ਨੇ ਬਹੁਤ ਸੋਹਣਾ ਕੰਮ ਕੀਤਾ। ਸੋ ਮੈਂ ਓਵਰ ਟੂ ਕਰਮਜੀਤ ਵੀਰਾ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਸਤਿ ਸ਼੍ਰੀ ਅਕਾਲ ਜੀ। ਫਿਲਮ ਬਹੁਤ ਹੀ ਵਧੀਆ ਬਣਾਈ ਹੈ ਸਾਡੇ ਭਰਾ ਨੇ, ਚਿੱਤੇ ਚੌਧਰੀ ਜੀ ਨੇ, ਤੇ ਮੈਂ ਆਪਣੇ ਤੋਂ ਪਹਿਲਾਂ ਟੀਨਾ ਜੀ ਤੋਂ ਪੁੱਛਣਾ ਚਾਹੂੰਗਾ, ਇਹਨਾਂ ਨੂੰ ਕਿਵੇਂ ਲੱਗੀ, ਦੱਸੋ ਜੀ।
सत श्री अकाल सबको। बहुत ही एंटरटेनिंग फिल्म थी, बहुत मज़ा आया। पिक्चर रुकती नहीं है और मैंने इतनी सुंदर हीरोइन आज तक देखी नहीं है।
बहुत बहुत मज़ा आया एंड मैं सभी को ये बोलूँगी कि प्लीज़ जाइए, देखिए। It will be like a fun thing, fun trip, mad film. बहुत मज़ा आया मुझे।
Thank you, thank you. ਬਹੁਤ ਹੀ ਵਧੀਆ ਫਿਲਮ ਬਣਾਈ ਹੈ ਜੀ ਔਰ ਸਾਰੇ ਜਣੇ ਤੁਸੀਂ ਦੇਖ ਹੀ ਲਈ ਫਿਲਮ, ਸਾਰੇ ਸਪੋਰਟ ਕਰੋ ਜਿਵੇਂ ਪਹਿਲਾਂ ਸਪੋਰਟ ਕਰਦੇ ਹੋ ਪੰਜਾਬੀ ਸਿਨੇਮਾ ਨੂੰ।
ਕੱਲ ਜਾਣੀ ਕਿ 27 ਜੂਨ।
ਕੱਲ ਜਿਹੜੀ ਕਿ 27 ਜੂਨ ਨੂੰ ਰਿਲੀਜ਼ ਹੋ ਰਹੀ ਹੈ ਪੂਰੇ ਵਰਲਡ ਵਾਈਡ ਸਿਨੇਮਾਜ਼ ਦੇ ਵਿੱਚ ਔਰ mister and Mrs 420 again.
Mr and Mrs 420 part 3।
Again.
ਹਾਂਜੀ, ਐਮਐਲਏ ਸਾਹਿਬ, ਤੁਸੀਂ ਬੋਲੋਗੇ ਪਹਿਲਾਂ ਕੁਝ?
ਐਮਐਲਏ ਸਾਹਿਬ ਆਓ।
ਟਾਂਗਰੀ।
ਉਹ ਉੱਧਰ ਹੀ ਬੋਲਣਾ।
ਹਾਂ, ਕਿਆ
ਮੈਨੂੰ ਇਸ ਬਾਤ ਕੀ ਬਹੁਤ ਖੁਸ਼ੀ ਹੋਈ ਬਈ ਕਿ ਹਮਾਰੇ ਇਲਾਕੇ ਮੇਂ ਫਿਲਮ ਸਾਰਿਆਂ ਨੇ ਪਸੰਦ ਕਰਿਆ ਔਰ ਮੈਂ ਹੁਣ ਤੁਹਾਡੇ ਤੇ ਇਹੋ ਆਸ ਕਰਦਾ ਵੀ ਸਾਰੇ ਆਪਣੇ ਨੇੜਲੇ ਸਿਨੇਮਾ ਘਰਾਂ ਪਹੁੰਚ ਕੇ ਫਿਲਮ ਨੂੰ ਖੂਬ ਇੰਜੋਏ ਕਰੋਗੇ।
ਬਣਾਉਣੇ ਆ।
ਔਰ ਹਾਂ ਬਈ, ਫਿਲਮ ਸਿਨੇਮੇ ਘਰ ਮਾ ਜਾ ਕੇ ਦੇਖਣੀ ਹੈ ਔਰ ਹੁੰਮ ਹੁਮਾ ਕੇ ਪਹੁੰਚਣਾ, ਆਪਣੇ ਟੱਬਰਾਂ ਨਾਲ ਪਹੁੰਚਣਾ।
ਬਿਲਕੁਲ।
ਔਰ ਬਹੁਤ ਪਿਆਰੀ ਫਿਲਮ ਬਣਾਈ ਹੈ ਹਮਨੇ ਔਰ ਆਸ ਕਰਦੇ ਹਾਂ ਵੀ ਤੁਸੀਂ ਸਾਰੇ ਹੁਣ ਤੁਹਾਡੇ ਆਸਰੇ ਬਈ, ਦਰਸ਼ਕਾਂ ਦੇ ਆਸਰੇ ਫਿਲਮ ਹੈ, ਸਾਰੇ ਹੁੰਮ ਹੁਮਾ ਕੇ ਪਹੁੰਚੋ ਔਰ ਫਿਲਮ ਨੂੰ ਕਰ ਦਿਓ ਹਿੱਟ, ਜਿਵੇਂ ਬਾਕੀ ਫਿਲਮ ਆਪਣੀ ਸੀਰੀਜ਼ ਚੱਲੀ ਆ ਰਹੀ ਹੈ, ਯੋ ਫਿਲਮ ਵੀ ਮੈਂ ਆਸ ਕਰਦਾ ਕਿ ਬਹੁਤ ਵੱਡੀ ਹਿੱਟ ਹੋਵੇਗੀ।
ਵਾਹ ਜੀ ਵਾਹ।
ਲਓ ਜੀ, ਸਿੱਧੀ ਚੌਧਰੀ ਸਾਹਿਬ।
ਪਹਿਲੇ ਨਾ ਇਹਨਾਂ ਨੂੰ।
ਚੇਤੇ ਚੌਧਰੀ ਜੀ, ਆਓ ਚੌਧਰੀ ਸਾਹਿਬ। ਉਹ ਟਰੱਕ ਵਾਲਾ ਲੈ ਗਿਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਸ ਇੱਕ ਓਨੈਸਟ ਰਿਵਿਊ ਤੁਸੀਂ ਦੇ ਹੀ ਦਿੱਤਾ ਫਿਲਮ ਦੇਖ ਕੇ। ਮੈਂ ਇੱਕ ਰਿਕੁਐਸਟ ਹੈ ਕਿ ਵਧੀਆ ਵਰਡ ਇਹਦਾ ਸਪਰੈਡ ਕਰਨਾ ਕਿ ਸਾਰੇ ਫਿਲਮ ਦੇਖਣ। ਫਿਲਮ ਬੜੀ ਮਿਹਨਤ ਨਾਲ ਬਣਾਈ, ਰਿਸਪੌਂਸ ਤੁਸੀਂ ਦੇਖ ਲਿਆ ਸਾਰਿਆਂ ਨੇ, ਕਿਉਂਕਿ ਸੀਕੁਅਲ ਬਣਾਉਣੇ ਵਾਕਈ ਟਫ ਹੁੰਦੇ ਨੇ। ਔਰ ਮੈਨੂੰ ਮਤਲਬ ਜਿੰਨਾ ਕੁ ਰਿਸਪੌਂਸ ਮਿਲਿਆ, ਸਾਰੇ ਹੀ ਕਹਿ ਰਹੇ ਨੇ ਕਿ ਪਹਿਲੀਆਂ ਨਾਲੋਂ ਵੀ ਜ਼ਿਆਦਾ ਲਾਫਟਰ ਹੈ। ਸੋ ਜਿੰਨਾ ਵੀ ਪ੍ਰਮੋਟ ਕਰ ਸਕਦੇ ਹੋ, ਪਲੀਜ਼ ਕਰਿਓ ਫਿਲਮ ਨੂੰ। 27 ਜੂਨ ਕੱਲ੍ਹ ਨੂੰ ਇਹ ਫਿਲਮ ਰਿਲੀਜ਼ ਹੋ ਰਹੀ ਹੈ ਸਾਡੀ, Mr and Mrs 420 again. Please support it. Thank you.
Rupali ji, ਸਾਡੇ ਪ੍ਰੋਡਿਊਸਰ ਸਾਹਿਬ।
Rupali ਜੀ ਆਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਰੇ ਤੁਸੀਂ ਅੱਜ ਇੱਥੇ ਆਏ ਆਪਣਾ ਟਾਈਮ ਕੱਢ ਕੇ ਔਰ ਤੁਸੀਂ ਫਿਲਮ ਦੇਖੀ ਤੇ ਜੋ ਮੈਨੂੰ ਤੁਹਾਨੂੰ ਸਾਰਿਆਂ ਤੋਂ ਰਿਵਿਊ ਮਿਲਿਆ, ਉਹਦੇ ਨਾਲ ਤਾਂ ਮੇਰੀ ਟੈਨਸ਼ਨ ਬਿਲਕੁਲ ਖਤਮ ਹੋ ਗਈ ਐਜ਼ ਅ ਪ੍ਰੋਡਿਊਸਰ, ਕਿਉਂਕਿ ਸਾਰਿਆਂ ਨੇ ਮੈਨੂੰ ਇਹੀ ਗੱਲ ਕਹੀ ਕਿ ਇਹ ਪਾਰਟ 1 ਔਰ ਪਾਰਟ 2 ਤੋਂ ਵੱਧ ਕੇ ਜ਼ਿਆਦਾ ਚੰਗੀ ਹੈ, ਜਿਹੜਾ ਕਿ ਸਾਡਾ ਮੇਨ ਮੋਟਿਵ ਸੀਗਾ ਕਿ ਉੱਦਾਂ ਹੋਵੇ। So really thank you for coming. ਔਰ ਸਾਰੇ ਜਿੰਨੇ ਵੀ ਦਰਸ਼ਕ ਦੇਖ ਰਹੇ ਆ, ਮੇਰੀ ਸਾਰਿਆਂ ਨੂੰ ਰਿਕੁਐਸਟ ਹੈ, ਆਈ ਗਾਰੰਟੀ ਕਿ ਤੁਸੀਂ ਬਹੁਤ ਜ਼ਿਆਦਾ ਇੰਜੋਏ ਕਰੋਗੇ। ਛੁੱਟੀਆਂ ਬੱਚਿਆਂ ਦੀਆਂ ਬੜੀਆਂ ਥੋੜੀਆਂ ਰਹਿ ਗਈਆਂ, ਉਹਨਾਂ ਨੂੰ ਲੈ ਕੇ ਜਾਓ ਸਿਨੇਮਾ ਘਰਾਂ ਦੇ ਵਿੱਚ, ਫਿਲਮ ਦਿਖਾਓ। It's a full on entertainment family film, Mr and Mrs 420 again, 27 ਜੂਨ ਕੱਲ ਨੂੰ। Please let's make the ਕੀ ਕਹਿੰਦੇ ਆ, Book My Show bleed with red. Thank you.
ਆਓ ਜੀ, ਬੋਲੋ ਬੋਲੋ ਦੀਪਾ ਆਪਣਾ।
ਨਰੇਸ਼ ਭਾਈ ਵੀ ਆ ਗਏ, ਨਰੇਸ਼ ਭਾਈ।
आप सबका बहुत बहुत धन्यवाद यहाँ पे आने के लिए। और मैं आप सबसे ये पूछना चाहूँगी, आपको ये फिल्म कैसी लगी? बहुत, मुझे भी बहुत अच्छी लगी। इनफैक्ट ये मेरा भी पहली बार था कि जब मैंने ये मूवी देखी and I loved it. I loved the story line, I loved everyone's work too. Yeah.
Kapuria Sahib, Kapuria Sahib, ਇਸ ਫਿਲਮ ਦੇ
Kathuria ਜੀ, ਨਰੇਸ਼ ਕਪੂਰੀਆ ਜੀ ਆਓ।
ਆਓ ਨਰੇਸ਼ ਜੀ।
ਰਾਈਟਰ ਜੀ, ਰਾਈਟਰ।
ਰਾਈਟਰ, ਰਾਈਟਰ ਆ ਗਏ।
ਰੁਪਾਲੀ ਨੂੰ।
ਬੋਲੋ ਜੀ।
ਮੈਂ ਅੱਛਾ।
ਬੋਲੋ, ਲਿਖ ਕੇ ਹੁਣ ਬੋਲੋ, ਆ ਟਰੱਕ ਤੇ ਚੜ ਗਿਆ।
ਇਹ ਬਲਵੰਦੇ ਬਹੁਤ ਨੇ, ਹੁਣ ਆਪ ਵੀ ਬੋਲੋ।
ਅੱਛਾ, ਫਿਲਮ ਕਿਵੇਂ ਲੱਗੀ?
ਬਹੁਤ ਵਧੀਆ ਲੱਗੀ ਭਾਈ।
ਵਧੀਆ ਲੱਗੀ। ਹਾਂਜੀ।
ਇਹਨਾਂ ਕੋਲ ਹੋਰ ਕੋਈ ਕੰਮ ਨਹੀਂ।
ਇਹ ਵੀ ਹੈ।
ਆਹੀ ਕੰਮ ਹੈ, ਆਹੀ ਕੰਮ ਹੈ ਜੀ ਸਾਡੇ ਕੋਲ। ਸਾਨੂੰ ਇਹਦੇ ਇਲਾਵਾ ਆਉਂਦਾ ਹੀ ਕੁਝ ਨਹੀਂ।
ਅੱਛਾ, ਅੰਗਰੇਜ਼ੀ ਕਈ ਵਾਰ ਕਦੇ ਅਸਲ ਜ਼ਿੰਦਗੀ 'ਚ ਤਾਂ ਨਹੀਂ ਕਦੇ ਇਦਾਂ ਹੋਇਆ ਕਿ ਫਿਲਮ ਦੀ ਸਕ੍ਰਿਪਟ ਨਾਲ ਇੰਨੀ ਛੇੜਛਾੜ ਹੋਈ ਹੋਵੇ, ਜਿਵੇਂ ਤੁਸੀਂ ਫਿਲਮ ਦੇ ਸਾਈਡ ਤੁਹਾਡੀ ਸਕ੍ਰਿਪਟ ਨਾਲ ਬਹੁਤ ਛੇੜਛਾੜ ਹੋਈ?
ਇਹਦੀ ਫਿਲਮ ਨਾਲ ਨਹੀਂ ਹੁੰਦੀ।
ਅਸਲ ਜ਼ਿੰਦਗੀ 'ਚ ਨਹੀਂ ਹੁੰਦੀ।
ਜੀ, ਤੁਸੀਂ ਇੱਕ ਬਹੁਤ ਸੋਹਣਾ ਸੀਨ ਡਿਜ਼ਾਈਨ ਕੀਤਾ ਆ ਤੇ ਸਾਡੇ ਬਹੁਤ ਸਾਰੇ ਆਰਟਿਸਟ ਜੋ ਲੈਜੈਂਡ ਨੇ, ਬਿੰਨੂ ਭਾਜੀ ਨੇ, ਔਰ ਉਹਨਾਂ ਨੇ ਇੱਕ ਸੀਨ ਬਣਾਇਆ, ਆਡੀਅੰਸ ਕੱਲ ਦੇਖੇਗੀ ਉਹ ਆਈਡੀਆ ਕਿਹਦਾ ਸੀਗਾ?
ਜੀ।
ਕਿਉਂਕਿ ਬਹੁਤ ਕਮਾਲ ਸੀਗਾ ਉਹ।
ਇਹਨਾਂ ਦਾ ਹੀ ਸੀਗਾ, ਹੋਰ ਚੋਰੀ ਥੋੜਾ ਕਰਦੇ ਨੇ। ਰਾਈਟਰ ਇਹ ਨੇ, ਇਹਨਾਂ ਦਾ ਹੀ ਸੀਗਾ ਆਈਡੀਆ ਵੀ।
ਡਿਸਕਸ ਕਰਕੇ ਮਤਲਬ ਕੀਤਾ ਸੀਗਾ ਡਾਇਰੈਕਟਰ ਸਾਹਿਬ?
ਦੇਖੋ, ਮੈਂ ਜਦੋਂ ਵੀ ਕੋਈ ਫਿਲਮ ਲਿਖਦਾ, ਮੈਂ ਕਦੇ ਐ ਨਹੀਂ ਲਿਖਦਾ ਕਿ ਮੈਂ ਫਿਲਮ ਲਿਖਤੀ ਬਹਿ ਕੇ ਬੰਦ ਕਮਰੇ 'ਚ ਡਾਇਰੈਕਟਰ ਨੂੰ ਦੇਤੀ। ਮੈਂ ਜਦੋਂ ਵੀ ਕੋਈ ਵੀ ਫਿਲਮ ਲਿਖਾਂ, ਮੈਨੂੰ ਉਹਦਾ ਡਾਇਰੈਕਟਰ ਤੇ ਮੈਂ ਇਕੱਠੇ ਬੈਠੇ 6-8 ਮਹੀਨੇ, ਫਿਲਮ ਦਾ ਸਵਾਦ ਹੀ ਤਾਂ ਹੀ ਹੁੰਦਾ। ਅਸੀਂ ਹਮੇਸ਼ਾ ਜਦੋਂ ਵੀ ਜਿੰਨੀਆਂ ਫਿਲਮਾਂ ਕੀਤੀਆਂ, ਪਹਿਲੇ ਦਿਨ ਤੋਂ ਲੈ ਕੇ ਲਾਸਟ ਦਿਨ ਤੱਕ ਸਾਡੀ ਡਿਸਕਸ਼ਨਸ ਇਕੱਠੇ ਹੁੰਦੀਆਂ। ਅਸੀਂ 6-6 ਮਹੀਨੇ ਇਕੱਠੇ ਡਿਸਕਸ ਕਰੀਦਾ ਪਹਿਲਾਂ, ਬਾਅਦ 'ਚ ਇੱਕ ਟਾਈਮ ਮੈਨੂੰ ਖੁੱਲ੍ਹਾ ਛੱਡ ਦਿੱਤਾ ਜਾਂਦਾ, ਹੁਣ ਜੋ ਡਿਸਕਸ ਹੋਇਆ ਤੁਸੀਂ ਬਹਿ ਕੇ ਆਪਣੇ ਹਿਸਾਬ ਨਾਲ ਲਿਖੋ। ਤਾਂ ਹਮੇਸ਼ਾ ਡਾਇਰੈਕਟਰ ਤੇ ਰਾਈਟਰ ਇਕੱਠੇ ਮਿਲ ਕੇ ਫਿਲਮ ਬਣਾਉਂਦੇ ਨੇ।
ਅਲੀ, ਸੇ ਗੁੱਡ ਵਰਡ।
ਸਤਿ ਸ਼੍ਰੀ ਅਕਾਲ ਜੀ।
ਬਤਾਓ ਫਿਲਮ ਦੇ ਬਾਰੇ, ਫਿਲਮ ਲੋਕਾਂ ਨੂੰ ਦੇਖੋ, AI ਵਾਲਾ ਡਾਇਲੌਗ, AI ਵਾਲਾ।
ਡੈਡੀ, ਆਪਾਂ ਤਾਂ ਬਹੁਤ ਨੇੜੇ ਨੇੜੇ ਨਹੀਂ ਸੀ, ਆਪਾਂ ਤਾਂ ਬਹੁਤ ਦੂਰ ਸੀ। ਇਹ ਤਾਂ AI ਨੇ
ਸਾਨੂੰ ਨੇੜੇ ਨੇੜੇ ਕਰਤਾ।
ਸਾਨੂੰ ਨੇੜੇ ਨੇੜੇ ਕਰਤਾ AI ਨੇ, ਆਪਾਂ ਤਾਂ ਬਹੁਤ ਦੂਰ ਸੀਗੇ।
ਯੋ ਵੀਡੀਓ ਵੀ ਵਾਇਰਲ ਹੋ ਗਈ।
ਹਾਂ।
ਬਸ ਇਹ ਫਿਲਮ ਵੀ ਵਾਇਰਲ ਹੋ ਜੇ, ਫਿਰ ਮਜ਼ਾ ਆਏ।
ਫਿਲਮ भी वायरल हो जाए। Thank you आप सबका, आपने इतना प्यार दिया, इतना ज़्यादा अमेजिंग सपोर्ट मिला। आप सबकी जो लाफ्टर थी हम सब सुन रहे थे और आप सबकी लाफ्टर से ही हम लोग को इतना मोटिवेशन मिल रहा था। एंड टू बी ऑनेस्ट, मैं खुद इतना हंसी हूँ कि I started crying literally. और सच में जस्सी, जगजीत, माइंड ब्लोइंग, मतलब I am out of words, outstanding performance. Thank you everyone, आप सबके सपोर्ट के लिए thank you so much.
Surrogacy ਵਾਲਾ ਆਈਡੀਆ ਇਹਨਾਂ ਨੇ ਹਾਇਰ ਕੀਤੀ ਆ ਕੁੜੀਆਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Thank you so much, ਤੁਸੀਂ ਇੰਨਾ ਪਿਆਰ ਦਿੱਤਾ, and thank you so much Ghuggi sir ਨੂੰ ਵੀ, Kshitij sir, Rupali ma'am and Deepak sir, ਸਾਰਿਆਂ ਨੂੰ thank you so much. ਇਹਨਾਂ ਨੇ ਸਾਰਿਆਂ ਨੇ ਮੈਨੂੰ ਮੌਕਾ ਦਿੱਤਾ, ਮੈਨੂੰ ਇਸ ਲਾਇਕ ਸਮਝਿਆ ਕਿ ਮੈਂ ਇਸ ਮੂਵੀ ਦਾ ਹਿੱਸਾ ਬਣ ਸਕਾਂ। ਸੋ ਤੁਸੀਂ ਸਾਰੇ ਆਪਣੀ ਫੈਮਿਲੀ ਤੇ ਆਪਣੇ ਫਰੈਂਡਸ ਨਾਲ ਜ਼ਰੂਰ ਇਹ ਮੂਵੀ ਦੇਖਣ ਜਾਇਓ ਤੇ ਬਹੁਤ ਪਿਆਰ ਦਿਓ। Thank you so much.
Thank you ਜੀ, thank you for coming.
Thank you so much ਸਾਰਿਆਂ ਦਾ।
ਜਗਜੀਤ ਭਾਈ, ਬੋਲੇ ਤੁਸੀਂ।
ਆ ਬੱਬਲ ਬਾਜੀ, ਬੱਬਲ ਬਾਜੀ, ਸਾਡੇ ਬੱਬਲ ਬਾਜੀ, ਬੱਬਲ ਬਾਜੀ will say some word. Babbal ਬਾਜੀ।
ਮੇਰੀ ਬਬਲੀ ਦਾ, ਉਹ ਮੇਰੀ ਬਬਲੀ ਦਾ।
ਵਧਾਈਆਂ, ਬਹੁਤ ਵਧੀਆ ਫਿਲਮ ਆ, ਵੈਰੀ ਟਾਈਟ।
ਬੈਠੋ, ਉੱਥੇ ਖੜੇ ਹੋ ਕੇ।
ਸਭ ਤੋਂ ਸੋਹਣੀ ਕੁੜੀ ਦਾ ਹੀ।
ਹਾਂ, ਸਭ ਤੋਂ ਸੋਹਣੀ ਕੁੜੀ ਦਾ
ਐਕਸ ਕੁੜੀ।
ਨਹੀਂ ਨਹੀਂ, ਉੱਥੇ ਉਹਨਾਂ ਨੂੰ ਰਹਿਣ ਦਿਓ।
ਹਾਂ।
ਆਓ ਯਾਰ ਭਾਈ, ਦੋ ਦੋ ਸ਼ਬਦ, ਦੋ ਸ਼ਬਦ।
ਦੋ ਸ਼ਬਦ, ਦੋ ਸ਼ਬਦ। ਬਹੁਤ ਸੋਹਣੀ ਫਿਲਮ ਆ, ਠੀਕ ਹੈ ਜੀ।
ਤਿੰਨ ਹੋ ਗਏ।
ਤਿੰਨ ਹੋ ਗਏ। ਨਹੀਂ ਨਹੀਂ, ਬਹੁਤ ਸੋਹਣੀ ਫਿਲਮ ਹੈ ਜੀ। ਮੈਂ ਪਹਿਲਾਂ ਕਹਿ ਕੇ ਹਟਿਆ ਕਿ ਬਹੁਤ ਘੱਟ ਇਦਾਂ ਦੇ ਸੀਕੁਅਲ ਬਣਦੇ ਜਿਹੜੇ ਪਿਛਲੇ ਨਾਲੋਂ ਵਧੀਆ ਹੁੰਦੇ ਆ। ਪਿਛਲੇ ਦੋਨੇ ਜਿਹੜੇ ਪਾਰਟ ਆ, ਉਹਨਾਂ ਨਾਲੋਂ ਇੱਕ ਲੈਵਲ ਅਪ ਆ। ਸੋ ਸਾਰਿਆਂ ਨੇ ਬਹੁਤ ਵਧੀਆ ਕੰਮ ਕੀਤਾ, ਮੁੰਡੇ ਛਾ ਗਈਆਂ, ਜਿੱਦਾਂ ਮੈਂ ਪਹਿਲਾਂ ਕਿਹਾ ਸੀਗਾ। ਸੋ ਘੁੱਗੀ ਬਾਜੀ, ਕਰਮਜੀਤ ਬਾਜੀ ਔਰ ਇਹਨਾਂ ਦੋਨਾਂ ਨੇ ਬਹੁਤ ਵਧੀਆ ਮਤਲਬ ਬੰਨ੍ਹ ਕੇ ਰੱਖਿਆ ਸਾਰੀ ਸੀਨ ਬਾय ਸੀਨ। ਬਹੁਤ ਫਿਲਮ ਟਾਈਟ ਆ। ਸੋ ਭਾਜੀ ਵਧਾਈਆਂ ਤੁਹਾਨੂੰ ਵੀ, ਨਰੇਸ਼ ਭਾਜੀ ਨੂੰ ਵੀ, ਔਰ ਸਭ ਤੋਂ ਸੋਹਣੀ ਤਾਂ ਪਰ ਫਿਰ ਵੀ ਸਾਡੀ ਮਾਸੀ ਹੋਈ ਆ।
Thank you.
ਸਾਰੇ ਜਣੇ ਜ਼ਰੂਰ ਫਿਲਮ ਦੇਖ ਕੇ ਆਇਓ, it's a must watch and family entertainer ਆ। ਪਰਿਵਾਰ ਨਾਲ ਜਾ ਕੇ ਦੇਖ ਕੇ ਆਇਓ। ਵੈਸੇ ਵੀ ਪੰਜਾਬੀ ਸਿਨੇਮੇ ਨੂੰ ਹੁਣ ਸਾਰਿਆਂ ਦੀ ਬਹੁਤ ਜ਼ਿਆਦਾ ਸਪੋਰਟ ਦੀ ਲੋੜ ਆ। ਤੁਸੀਂ ਕਹਿੰਦੇ ਹੋ ਕਿ ਚੰਗੀਆਂ ਫਿਲਮਾਂ ਨਹੀਂ ਬਣਦੀਆਂ, ਬਹੁਤ ਚੰਗੀ ਫਿਲਮ ਬਣੀ ਆ, ਦੇਖ ਕੇ ਆਇਓ ਤਾਂ I hope ਤੁਹਾਨੂੰ ਸਾਰਿਆਂ ਨੂੰ ਬਹੁਤ ਵਧੀਆ ਲੱਗੂਗੀ।
Thank you so much, thank you so much.
ਭਾਈ ਵੀ ਪੁੱਛ ਰਹੇ ਨੇ ਭਾਜੀ।
ਬਹੁਤ ਜ਼ਿਆਦਾ।
ਅੱਛਾ ਬੱਬਲ ਬਾਈ, mr and Mrs 420 once again ਦੇ ਵਿੱਚ ਤੁਹਾਨੂੰ ਵੀ ਦੇਖ ਸਕਦੇ ਹਾਂ ਅਸੀਂ ਨਾਲ?
ਦੱਸੋ ਜੀ।
ਜੀ ਹਾਂ, ਇਹ ਆਲਰੇਡੀ ਸਾਡਾ ਥੋੜਾ ਜਿਹੜਾ ਅਕਾਊਂਟ ਇੱਕੋ ਟਾਈਪ ਦਾ ਹੈ, ਤਾਂ ਆਲਰੇਡੀ ਸਮਝ ਲਓ ਵੀ ਸਾਈਨਿੰਗ ਦੇਤੀ। ਚਾਰ ਦੇ ਵਿੱਚ ਬੱਬਲ is there. ਹਾਂਜੀ, ਬੱਬਲ ਹੈ ਚਾਰ ਦੇ ਵਿੱਚ ਬੱਬਲ।
ਇਹ ਮੇਰੀ ਘੁੰਡ ਚਕਾਈ ਕਰਦੀ ਇਹਨਾਂ ਨੇ।
ਚਲੋ।